ਪੀਤੇ ਦੁੱਧ ਮਲਾਈ।
ਵਾਹ ਜੀ ਵਾਹ, ਪੰਡਿਤ ਜੀ ਆਵੋ ਤੇ ਸਵਾਦ ਰਾਮਪਾਲ
ਦੇ ਵੇਲੇ ਚੱਲਦਾ ਏ ਤੇ ਸੁੱਖੀ ਲੋਕੋ ਛੱਡੇ ਤੀਰ ਪਿੱਛੇ ਨਹੀਂ ਮੁੜਦੇ, ਅੰਨਾ ਜੋਰ ਪਤਾ ਲੱਗੇ ਜਦੋਂ ਜ਼ਮਾਨੇ ਤੋਂ ਪਹਿਲ ਬੜਾ
ਵਾਹ ਵੀ ਵਾਹ।
ਰਾਜੂ ਰਾਈਆ ਤਾੜੀ ਮਾਰ ਕੇ ਜ਼ੋਰਦਾਰ।
ਰਾਜੂ ਰਾਈਆ। ਗੱਲ ਕੁਸ਼ਤੀ ਜਿਹੜੀ ਬਰਾਬਰ ਹੈ, ਤੇਰਾਂ ਤਰੀਕ ਨਿੱਕੂ ਨਗਰ ਤੇ ਤੇਰਾਂ ਤਰੀਕ।
ਛਿੰਝ ਮੇਲੇ ਜਿੱਥੇ ਸਾਡੇ ਵਿਰਸੇ ਦਾ ਇੱਕ ਅਟੁੱਟ ਅੰਗ ਹਨ, ਉੱਥੇ ਹੀ ਇਹ ਛਿੰਝ ਮੇਲੇ ਆਪਸੀ ਏਕਤਾ ਤੇ ਭਾਈਚਾਰੇ ਦਾ ਪ੍ਰਤੀਕ ਵੀ ਮੰਨੇ ਜਾਂਦੇ ਹਨ ਤੇ ਪਿੰਡਾਂ ਵੱਲੋਂ ਸਾਂਝੇ ਤੌਰ ਤੇ ਛਿੰਝ ਮੇਲਿਆਂ ਦਾ ਆਯੋਜਨ ਕੀਤਾ ਜਾਂਦਾ ਹੈ, ਜਿਨ੍ਹਾਂ ਨੂੰ ਵੇਖਣ ਦੇ ਲਈ ਦੂਰ ਦੁਰਾਡਿਓਂ ਲੋਕ ਪਹੁੰਚਦੇ ਹਨ। ਅਜਿਹਾ ਹੀ ਇੱਕ ਵੱਡਾ ਕੁਸ਼ਤੀ ਦੰਗਲ ਜ਼ਿਲ੍ਹਾ ਰੂਪਨਗਰ ਦੇ ਸਰਹੱਦੀ ਖੇਤਰ ਦੇ ਪਿੰਡ ਖੇੜਾ ਕਲਮੋਟ ਵਿਖੇ ਹੋਇਆ, ਜਿਸ ਦੇ ਵਿੱਚ ਜਿੱਥੇ ਦੋ ਸੌ ਤੋਂ ਢਾਈ ਸੌ ਬਲਵਾਨਾਂ ਨੇ ਕੁਸ਼ਤੀ 'ਚ ਹਿੱਸਾ ਲਿਆ, ਉੱਥੇ ਹੀ ਇੱਕ ਲੱਖ ਇਕਿਆਵਨ ਹਜ਼ਾਰ ਇਨਾਮੀ ਰਾਸ਼ੀ ਵਾਲਿਆਂ ਦੋ ਝੰਡੀ ਦੀਆਂ ਕੁਸ਼ਤੀਆਂ ਕਰਵਾਈਆਂ ਵੀ ਗਈਆਂ, ਜਿਨ੍ਹਾਂ ਦੇ ਵਿੱਚ ਪਹਿਲਾ ਮੁਕਾਬਲਾ ਰਾਜੂ ਰਾਇਵਾਲ ਅਤੇ ਮਨੀਸ਼ ਖੰਨਾ ਦੇ ਦਰਮਿਆਨ ਹੋਇਆ, ਜਿਸ ਵਿੱਚ ਰਾਜੂ ਰਾਇਵਾਲ ਨੇ ਇਹ ਝੰਡੀ ਦੀ ਕੁਸ਼ਤੀ ਜਿੱਤੀ। ਦੂਜੀ ਕੁਸ਼ਤੀ ਕਮਲਜੀਤ ਡੂਮਛੇੜੀ ਅਤੇ ਚਿਰਾਗ ਜੱਥੇਵਾਲ ਦੇ ਦਰਮਿਆਨ ਹੋਈ ਤੇ ਦੋਵੇਂ ਬਲਵਾਨਾਂ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ, ਪਰ ਇਹ ਮੁਕਾਬਲਾ ਬਰਾਬਰੀ ਤੇ ਰਿਹਾ। ਇਸ ਛਿੰਝ ਮੇਲੇ ਦੇ ਵਿੱਚ ਪੰਜਾਬੀ ਸਿਨੇਮਾ ਦੇ ਉੱਘੇ ਕਲਾਕਾਰ ਯੋਗਰਾਜ ਸਿੰਘ ਵੀ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਪਹੁੰਚੇ, ਜਿਨ੍ਹਾਂ ਇਸ ਮੇਲੇ ਦੇ ਵਿੱਚ ਪਹੁੰਚੇ ਠਾਠਾਂ ਮਾਰਦੇ ਨੌਜਵਾਨਾਂ ਦੇ ਇਕੱਠ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਪੰਜਾਬ ਦਾ ਕਦੇ ਵੀ ਕੁਝ ਨਹੀਂ ਵਿਗੜ ਸਕਦਾ, ਕਿਉਂਕਿ ਪੰਜਾਬ ਸਦਾ ਤੋਂ ਹੀ ਇੱਕ ਮੁੱਠ ਹੈ ਤੇ ਇਹੋ ਜਿਹੇ ਛਿੰਝ ਮੇਲੇ ਤੇ ਮੇਲੇ ਵਿੱਚ ਪਹੁੰਚੇ ਲੋਕਾਂ ਦੇ ਇਕੱਠ ਇਸ ਗੱਲ ਦੀ ਗਵਾਹੀ ਭਰਦੇ ਹਨ। ਉਹਨਾਂ ਸਮੁੱਚੀ ਕਮੇਟੀ ਦੇ ਸ਼ਲਾਘਾ ਕਰਦਿਆਂ ਕਿਹਾ ਕਿ ਕਮੇਟੀ ਵੱਲੋਂ ਇਹ ਛਿੰਝ ਮੇਲਾ ਕਰਾਉਣ ਦਾ ਉਪਰਾਲਾ ਕਾਬਿਲੇ ਤਾਰੀਫ ਹੈ ਤੇ ਉਹ ਇਸ ਸਫਲ ਮੇਲੇ ਦੇ ਲਈ ਸਮੁੱਚੀ ਕਮੇਟੀ ਨੂੰ ਵਧਾਈ ਦਿੰਦੇ ਹਨ। ਤੁਹਾਨੂੰ ਦੱਸ ਦਈਏ ਕਿ ਕਮੇਟੀ ਵੱਲੋਂ ਜੇਤੂ ਬਲਵਾਨਾਂ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਆਓ ਸੁਣਦੇ ਹਾਂ ਇਸ ਕੁਸ਼ਤੀ ਦੰਗਲ ਦੇ ਵਿੱਚ ਪਹੁੰਚੇ ਵਿਸ਼ੇਸ਼ ਮਹਿਮਾਨ ਪੰਜਾਬੀ ਅਦਾਕਾਰ ਯੋਗਰਾਜ ਸਿੰਘ ਅਤੇ ਕਮੇਟੀ ਮੈਂਬਰ ਸਰਪੰਚ ਪੰਡਿਤ ਰਾਮਪਾਲ ਸ਼ਰਮਾ ਨੇ ਕੀ ਕਿਹਾ। Nangalcityupdate ਲਈ ਐਮ ਕੇ ਸ਼ਰਮਾ ਦੀ ਰਿਪੋਰਟ।
ਵਿਕਰਾਂਤ ਆ ਰਾਜੂ ਇਹ ਵੀ ਤਿਆਰ ਬਰ ਤਿਆਰ ਰਹੋ। ਨਹੀਂ ਉਹ ਰਿਸਾ ਕਰਦੇ ਹੋਏ ਕੁਸ਼ਤੀਆਂ ਮੈਦਾਨ ਦੇ ਵਿੱਚ। ਇਧਰ ਸਮਿਤ, ਹਾਏ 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 ਹਾਏ, ਅੱਖਾਂ ਦੀ ਧਰਤੀ ਦਾ ਸਮਿਤ ਉੱਪਰਲੇ ਪਾਸੇ ਹੈ, ਹੇਠਲੇ ਪਾਸੇ ਆ ਕਹਿੰਦੇ ਸ਼ਿਵਮ ਹੈ, ਬਖਸ਼ੀ ਦੀ ਧਰਤੀ ਦਾ ਸ਼ਿਵਮ। ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਹੈ, ਇਹਨਾਂ ਗੱਭਰੂਆਂ ਦਰਮਿਆਨ ਹੈ। ਕਹਿੰਦਾ ਓਏ ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ।
ਆਓ ਚੰਗੇ ਦੇ ਨਾਮੇ ਨਹੀਂ ਲਿਆਉਣੇ ਪੈਂਦੇ ਆ।
ਆ ਕੌਣ
ਸਮਿਤ ਖੰਨੇ ਵਾਲਾ
ਜਿਹੜਾ ਮੈਦਾਨ ਦੇ ਵਿੱਚ ਜਿੱਤ ਪ੍ਰਾਪਤ ਕਰ ਗਿਆ?
ਔਰ ਰਾਜਕੁਮਾਰ ਨਿਊ।
ਵੀਰ ਵਾਕੇ ਜਿੱਥੇ ਦੰਗਲ ਵਧੀਆ ਹੋਇਆ ਦੋਨੋਂ ਸਰਪੰਚ।
ਸਾਡੇ
ਲਓ ਉਧਰ ਮੈਦਾਨ ਦੇ ਵਿੱਚ ਹੱਥ ਖੜਾ ਕਰਦੇ ਨੌਜਵਾਨ ਅੱਖਾਂ ਦਾ ਜੱਖੇ ਵੱਲ। ਬੜਾ ਵਧੀਆ ਮਾਲਾ ਹੈ। ਕਿਉਂ ਵੀ ਔਰ ਕੁਸ਼ਤੀ ਜਿਹਦੇ ਨਾਲ ਹੋਣੀ ਹੈ। ਆਓ ਨੌਜਵਾਨ ਦਾ ਨਾਂ ਹੈ ਪ੍ਰਿੰਸ, ਗੁਹਾੜੀ ਦੀ ਧਰਤੀ ਦਾ ਵਾਕਿਆ ਕਬੱਡੀ ਦਾ ਪ੍ਰਿੰਸ, ਜਿਵੇਂ ਕਿ ਖੁਸ਼ੀ ਆ ਦੁੱਗਾ ਵਾਲਾ ਤੇ ਕੁਸ਼ਤੀ ਦਾ ਪ੍ਰਿੰਸ ਆ ਨੌਜਵਾਨ ਹੈ। ਹਿੰਦੁਸਤਾਨ ਦਾ ਐਸਾ ਕੋਈ ਮੱਲ ਨਹੀਂ ਹੈਗਾ ਜਿਹਦੇ ਨਾਲ ਇਹ ਕੁਹਾੜੀ ਵਾਲਾ ਪ੍ਰਿੰਸ ਨਾ ਲੜਿਆ ਹੋਵੇ। ਐਦਾਂ ਦਾ ਕੋਈ ਮੱਲ ਦਾ ਮਤਲਬ ਕੋਈ ਵੀ ਮੱਲ ਜੋਗਿੰਦਰ ਵਰਗੇ ਦਿੱਲੀ ਦੇ ਆਪਦੇ ਦਿਨ ਦੇ ਵਿੱਚ। ਆ ਕੌਣ ਆ? ਰਾਜੂ ਆ ਰਾਈਏਵਾਲ ਵਾਲਾ। ਤਾੜੀਆਂ ਤੂੜੀਆਂ ਲਾ ਦੋ ਖਿੱਚ ਕੇ ਟਰਾਲੀ ਵਾਲਿਓ। ਇਹ ਰਾਜੂ
ਪਹਿਲਵਾਨ ਲੋਕੋ ਐਸ ਵੇਲੇ
ਵਾਹ ਬਈ ਆ ਪਹਿਲਵਾਨ ਧਿਆਨ ਦਿਓ, ਫਾਈਨਲ ਜਿਹੜੀ ਕੁਸ਼ਤੀ ਹੈ ਸਾਡੀ ਦੋਨੋਂ ਪਹਿਲਵਾਨ।
ਬਲਵੀਰ ਸਿੰਘ ਜੀ ਪੱਪੂ, ਅਮਰਜੀਤ ਸਿੰਘ ਜੀ ਔਰ ਜੀ ਸਾਡੇ ਸ਼ਿਵ ਕੁਮਾਰ ਜੀ ਔਰ ਸਾਡੇ ਕੈਪਟਨ ਰਾਮ ਸ਼ਰਨ ਜੀ, ਸੁਰਜੀਤ ਰਾਣਾ ਜੀ ਔਰ ਸਾਡੇ ਸਾਬਕਾ ਸਰਪੰਚ ਲੋਹਰ ਜਾਰੀ ਸੰਜੀਵ ਰਾਣਾ ਜੀ। ਬੇਨਤੀ ਹੈ ਕਿ ਆਪਾਂ ਤਿਆਰੀ ਕਰੀਏ ਆਪਣੀ ਜਿਹੜੀ ਪਹਿਲ ਬਣਾ ਸਕਦਾ
ਜ਼ਮਾਨੇ ਕੋ
ਵਾਹ ਬਈ ਵਾਹ।
ਰਾਜੂ ਭਈਆ, ਤਾੜੀ ਮਾਰ ਕੇ ਜ਼ੋਰਦਾਰ।
ਰਾਜੂ ਰਾਈਏ ਵਾਲੇ ਦਾ ਕੁਸ਼ਤੀ ਜਿੱਤ ਗਿਆ। ਰਾਜੂ ਗਿਆਰਾਂ ਸੌ ਰੁਪਏ ਜੱਗੋ ਚੱਕਰਾਂ ਵਾਲੇ ਬਾਈ ਦਾ ਮੇਰੇ ਕੋਲ ਹੈ, ਮੇਰੇ ਤੋਂ ਪ੍ਰਾਪਤ ਕਰ ਲਈ। ਬਹੁਤ ਬਹੁਤ ਧੰਨਵਾਦ ਉਹ ਭਰਾ ਦਾ। ਅ, ਸਾਰੀ ਦੰਗਲ ਕਮੇਟੀ ਪਲੀਜ਼ ਆ ਜਾਓ ਗਰਾਊਂਡ ਦੇ ਵਿੱਚ ਆ ਜਾਓ, ਬੇਨਤੀ ਹੈ ਦੰਗਲ ਕਮੇਟੀ ਆ ਜਾਓ ਪਲੀਜ਼ ਅਖਾੜੇ ਦੇ ਵਿੱਚ।
ਇਹ ਯਾਰੀਆਂ ਪਕਾਉਣ ਲਈ ਪੁੱਜੇ ਕਿ ਕੋਈ ਜ਼ਰੂਰੀ ਕੰਮ ਸੀਗਾ, ਗਏ ਹੈ, ਫਿਰ ਵਾਪਸ ਆਏ ਹੈ। ਜਰਨੈਲ ਹਰੀ ਸਿੰਘ ਨਲੂਆ ਸਪੋਰਟਸ ਅਕੈਡਮੀ ਦੇ ਓਨਰ ਵੀ ਨੇ।
ਇਹਨਾਂ ਸਾਰੇ ਵੀਰਾਂ ਨੂੰ ਅਸੀਂ ਇੱਥੇ ਪਹੁੰਚਣ ਤੇ ਜੀਆਂ ਕਹਿੰਦੇ ਆ।
ਔਰ ਸ਼ੇਖਰ ਰਾਣਾ ਜੀ, ਪਹਿਲੇ ਅਜੇ ਠਾਕੁਰ ਜੀ ਵੀ ਹਾਜ਼ਰੀ ਭਰ ਗਏ ਹੈ, ਡੀਐਸਪੀ ਸਾਹਿਬ। ਇੱਕ ਯਾਦਗਾਰੀ ਤਸਵੀਰ ਹੋਣੀ ਹੈ। ਜੇਕਰ ਕੁਲਵੀਰ ਗੱਲ ਕਰਦੀ ਹੈ, ਸ਼ਰਮਾ ਜੀ ਗੱਲ ਕਰਦੀ ਹੈ ਨਾ, ਆ ਜਿਹੜਾ ਪਹਿਲਵਾਨ ਹੈ, ਇਹ ਜਿਹੜਾ ਪਹਿਲਵਾਨ ਹੈ ਨਾ ਕਹਿੰਦੇ ਕਮਲਜੀਤ ਡੁਮਛੇੜੀ, ਇਹ ਦੁਨੀਆ ਦਾ ਸਭ ਤੋਂ ਫੇਵਰੇਟ ਮੱਲ ਹੈ। ਇੱਕ ਨੰਬਰ ਜੋਰ 'ਚ ਬਹੁਤ ਮੱਲ ਹੈ, ਪਰ ਆਹ ਮੱਲ ਇੱਕ ਅਜਿਹਾ ਮੱਲ ਹੈ, ਨਾ ਇਹਨੇ ਕਦੇ ਟਾਈਮ ਪੁੱਛਿਆ, ਨਾ ਕਦੇ ਪੈਸੇ ਪੁੱਛੇ, ਨਾ ਕਦੇ ਪਹਿਲਵਾਨ ਪੁੱਛਿਆ ਸਾਹਮਣੇ ਕੌਣ ਹੈ। ਜਦੋਂ ਬੁੱਕ ਕੀਤਾ ਇਹ ਸਮੇਂ ਦੇ ਨਾਲ ਪੁੱਜਿਆ।
ਸੋ ਅਸੀਂ ਧੰਨਵਾਦ ਕਰਦੇ ਆ ਸਤਿਕਾਰਯੋਗ ਸੰਦੀਪ ਸਿੰਘ ਜੀ ਕਲੋਤਾ ਸਾਹਿਬ ਪ੍ਰਧਾਨ।
ਔਰ ਸਾਡੇ ਸ਼ੇਖਰ ਭਾਜੀ ਦੇ ਨਾਲ ਜਿਹੜੇ ਲੜਕੇ ਹਿਮਾਚਲ ਤੋਂ ਆਏ ਆ, ਵੱਡਾ ਨਾਂ ਹੈ ਸਾਡੇ ਡੀਐਸਪੀ ਅਜੇ ਠਾਕੁਰ ਜੀ, ਮਨਜੀਤ ਕਾਲੂ ਜੀ ਸਾਡੇ ਦਰਮਿਆਨ ਪੁੱਜਿਆ, ਪਰ ਭਰਾ ਸਾਡੇ ਲੇਟ ਹੋ ਗਏ, ਪਰ ਬਿਲਕੁਲ ਫਾਈਨਲ ਦੀ ਝੰਡੀ ਤੇ ਪੁੱਜੇ ਆ। ਬਹੁਤ ਬਹੁਤ ਧੰਨਵਾਦ ਹੈ ਸਾਡੇ ਮਨਜੀਤ ਕਾਲੂ ਸੈਦਪੁਰ, ਮਿੰਟੂ ਰਾਣਾ ਜੀ, ਸੰਦੀਪ ਕਲੋਟਾ ਜੀ, ਸ਼ੇਰਾ।
ਵਾਹ ਬਈ ਵਾਹ, ਵਾਕਈ ਕਹਿੰਦੇ ਮੁਕਾਬਲਾ ਸਿਰੇ ਦਾ ਇਸ ਵੇਲੇ ਮੱਲਾਂ ਦੇ ਦਰਮਿਆਨ ਚੱਲਦਾ ਹੋਇਆ।
ਉਧਰ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਢੋਲੀਰ ਸਰਦਾਰ ਮਨਜੀਤ ਸਿੰਘ ਜੀ ਕਾਲੂ ਸਾਹਿਬ ਪਰ ਇਕਵੰਜਾ ਹਜ਼ਾਰ ਰੁਪਇਆ ਆਦੇ ਸੁਣ ਕੇ ਕੋਲ ਕਰ ਰਿਹਾ ਹੈ। ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ।
ਹੁੰਦਾ।
ਪਿਆ ਮੁਕਾਬਲਾ ਕੱਢ ਕੇ, ਸੀਟ ਜਾਗ ਨਾ ਛੱਡ ਕੇ, ਸਮਾਂ ਬਹਿ ਕੱਢ ਕੇ। ਅਦਰ ਵੱਡਾ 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 ਧੰਨਵਾਦ ਕਰਦੇ ਆ। ਕੈਂਸਲ ਕਰਕੇ ਇਸ ਵੇਲੇ ਕਹਿੰਦੇ ਕੁਰਸੀ ਦਾ ਆਨੰਦ ਲੈਂਦੇ ਆ। ਸਾਡੇ ਸਤਿਕਾਰਯੋਗ ਭਰਾਵਾਂ ਤੋਂ ਵੱਧ ਕੇ ਪਿਆਰ ਹੈ।
ਉਹ ਤਿੰਨ ਮਿੰਟ ਵੀ ਬੀਤ ਗਿਆ, ਤਾੜੀ ਮਾਰ ਦੋ ਜ਼ੋਰਦਾਰ।
ਦੇ ਜ਼ੋਰਦਾਰ। ਇੱਧਰ ਸਰਦਾਰ ਸੰਦੀਪ ਸਿੰਘ ਜੀ ਕਲੋਤਾ, ਸਾਡੇ ਪ੍ਰਧਾਨ ਸ਼੍ਰੋਮਣੀ ਯੂਥ ਅਕਾਲੀ ਦਲ ਜ਼ਿਲ੍ਹਾ ਰੋਪੜ, ਉਹ ਬੈਠੇ ਆਪਣੇ ਮਿੱਤਰਾਂ ਨੂੰ ਲੈ ਕੇ।
ਉਧਰ ਕੁਸ਼ਤੀ ਜਿਹੜੀ ਬਰਾਬਰ ਹੈ।
ਇਹ ਗੱਲ ਕਲੋਤਾ ਜੀ
ਤੇਰਾਂ ਤਰੀਕ ਨਿੱਕੂ ਨੰਗਲ ਤੇ ਤੇਰਾਂ ਤਰੀਕ ਰੈਸਲਿੰਗ ਦਾ ਦੰਗਲ ਹੋਏਗਾ।
ਸਾਡੇ
ਫਿਰ ਤੋਂ ਨੋਟ ਕਰੋ, ਛੇ ਤੇ ਸੱਤ ਤਰੀਕ ਨਵੰਬਰ ਮਹੀਨੇ ਜੱਖੇਵਾਲ ਬੀਕਰ ਦੇ ਦੰਗਲ ਦੀ ਤਰੀਕ ਹੈ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਬਹੁਤ ਬਹੁਤ ਧੰਨਵਾਦ ਹੈ।
ਔਰ ਮੁਬਾਰਕਾਂ ਸਾਡੇ ਖੇੜਾ ਕਲਮੋਟ ਔਰ ਲੋਹਰ ਮਜਾਰੀ ਦੇ ਬਜ਼ੁਰਗਾਂ ਨੂੰ, ਲੰਬੜਦਾਰ ਸਾਹਿਬਾਨਾਂ ਨੂੰ, ਸਰਪੰਚ ਸਾਹਿਬਾਨਾਂ ਨੂੰ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਦੰਗਲ ਕਮੇਟੀ ਗ੍ਰਾਮ ਪੰਚਾਇਤ। ਇੱਕ ਵਾਰ ਨਾਮ ਬੋਲੋ ਵੀ, ਬਾਕੀ ਮਾਈਕ ਤੁਹਾਡੇ ਹਵਾਲੇ ਹੈ। ਹੁਕਮ ਹੋਇਆ ਕਿ ਸਾਰੇ ਦੇ ਨਾਂ ਜ਼ਰੂਰ ਬੋਲੇ ਜਾਣ। ਸਾਡੇ ਰਾਮਪਾਲ ਜੀ ਪੰਡਤ ਸਰਪੰਚ ਖੇੜਾ, ਬ੍ਰਿਜਮੋਹਨ ਜੀ ਸਰਪੰਚ ਲੋਹਰ ਮਜ਼ਾਰੀ, ਸੁਰਿੰਦਰ ਸਿੰਘ ਛਿੰਦਾ ਜੀ ਲੰਬੜਦਾਰ ਖੇੜਾ ਕਲਮੋਟ, ਓਮਕਾਰ ਸਿੰਘ ਜੀ ਰਾਣਾ, ਹਰੀ ਸਿੰਘ ਰਾਣਾ ਜੀ ਲੰਬੜਦਾਰ, ਬਰਿੰਦਰ ਸਿੰਘ ਜੀ ਵਿੱਕੀ ਠੇਕੇਦਾਰ ਖੇੜਾ, ਔਰ ਤੁਸੀਂ ਸਾਡੇ ਗਗਨਦੀਪ ਰਾਣਾ ਜੀ, ਨੂਰਰਾਜ ਲੰਬੜਦਾਰ ਜੀ, ਔਰ ਤੁਸੀਂ ਸਾਡੇ ਸਤੀਸ਼ ਰਾਣਾ ਜੀ ਫੌਜੀ ਸਾਹਿਬ, ਜੋਗਿੰਦਰ ਬਾਬਾ ਜੀ, ਅਸ਼ੋਕ ਕੁਮਾਰ ਜੀ, ਜੋਗਿੰਦਰ ਸਾਡੇ ਰਾਣਾ ਜੀ ਲੋਹਰ ਮਜਾਰੀ, ਬਲਵੀਰ ਜੀ, ਅਮਰਜੀਤ ਜੀ, ਸ਼ਿਵ ਕੁਮਾਰ ਜੀ, ਔਰ ਤੁਸੀਂ ਸਾਡੇ ਕੈਪਟਨ ਰਾਮ ਸ਼ਰਨ ਜੀ, ਸੁਰਿੰਦਰ ਸਿੰਘ ਜੀ ਰਾਣਾ ਫੌਜੀ, ਸੰਜੀਵ ਰਾਣਾ ਜੀ ਸਾਡੇ ਐਕਸ ਸਰਪੰਚ ਮਜਾਰੀ। ਬਹੁਤ ਬਹੁਤ ਧੰਨਵਾਦ ਸਮੁੱਚੀ ਸੰਗਤ, ਸਮੁੱਚੇ ਨੌਜਵਾਨ ਸਾਥੀਆਂ ਨੂੰ। ਔਰ ਸ਼੍ਰੀ ਗੁਰੂ ਚਰਨ ਸਰੋਜ ਰਜ ਨਿਜ ਮਨ ਮੁਕੁਰ ਸੁਧਾਰ, ਵਰਨੋ ਰਘੁਬਰ ਬਿਮਲ ਜਸੂ ਜੋ ਦੇ ਫਲ ਚਾਰ, ਬੁੱਧੀਹੀਨ ਤਨੁ ਜਾਣ ਕੇ ਮੈਂ ਸਿਮਰਾ ਪਵਨ ਕੁਮਾਰ, ਬਲ ਬੁੱਧੀ ਵਿਦਿਆ ਦੇ ਮੋਹੇ ਮੇਰੇ ਹਰੋ ਕਲੇਸ਼ ਵਿਕਾਰ, ਹੋਈ ਗਲਤੀ ਗੁਸਤਾਖੀ ਮਾਫ। ਧੰਨਵਾਦ। ਖਾਲਸਾ ਸਾਊਂਡ ਨਾਨੋਵਾਲ ਔਰ ਰੋਇਲ ਡੀਜੇ।
तो शाम का लाडला हूं मैं, लाडला हूं मैं। ओम जय जगदीश हरे, भक्त जनों के संकट पल में दूर करे। ਸੋ ਪਿੰਡ ਦੀ ਸੁੱਖ ਸ਼ਾਂਤੀ ਲਈ ਬਹੁਤ ਵੱਡਾ ਛਿੰਝ ਮੇਲਾ ਆਗਾਜ਼ ਤੋਂ ਅੰਜਾਮ ਵੱਲ ਨੂੰ ਸੰਪੂਰਨ ਹੋਇਆ ਏ। ਸੋ ਬਾਰੀ ਬਾਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬੂਰਾ। ਹੁਣ ਸਾਨੂੰ ਮਾਫ ਕਰੋ, ਅੱਜ ਦਾ ਟਾਈਮ ਹੋ ਗਿਆ ਪੂਰਾ, ਅੱਜ ਦਾ ਟਾਈਮ ਹੋ ਗਿਆ ਪੂਰਾ। ਇੱਕ ਵਾਰ ਛਿੰਝ ਕਮੇਟੀ ਵੱਲੋਂ ਸਾਰੇ ਦਰਸ਼ਕ ਵੀਰ ਭਲਵਾਨਾਂ ਦਾ।
ਹੈਲੋ।
ਮੈਂ ਤਾਂ ਬਹੁਤ ਕੁਝ ਕਹਿਤਾ ਅੰਦਰ ਦੇ ਸੁਣ ਲਿਆ ਹੋਣਾ, ਪਰ ਮੈਨੂੰ ਆਹ ਦੇਖ ਕੇ ਐ ਲੱਗਦਾ ਵੀ ਨਾ ਪੰਜਾਬ ਆਪਣਾ ਵਾਪਸ ਮੁੜਦਾ ਆਉਂਦਾ, ਸਾਰੇ ਆਪਾਂ ਇਕੱਠੇ ਹੁੰਦੇ ਆ ਰਹੇ ਆ। ਉਹਦੀ ਰਹਿਮਤ ਹੈ ਅਕਾਲ ਪੁਰਖ ਦਾਤਾ ਪਿਤਾ ਦੀ ਕਿ ਪਹਿਲਾਂ ਆਪਾਂ ਐਂ ਹੀ ਰਹਿੰਦੇ ਸੀ ਕਿ ਗੁਲਦਸਤੇ ਵਾਂਗੂ, ਜਿਨ੍ਹਾਂ ਜਿਨ੍ਹਾਂ ਨੇ ਸਾਡੇ 'ਚ ਫਰਕ ਪਾਇਆ ਉਹਨਾਂ ਦੀਆਂ ਸਜ਼ਾਵਾਂ ਉਹਨੇ ਲਿਖੀਆਂ ਵੀ ਹੈ। ਪਰ ਇੰਨੀ ਖੁਸ਼ੀ ਹੋਈ ਇੰਨੀ ਖੁਸ਼ੀ ਹੋਈ ਕਿ ਜਿਹਦਾ ਮੈਂ ਬਿਆਨ ਨਹੀਂ ਕਰ ਸਕਦਾ। ਇਹ ਛਿੰਝਾਂ ਜਿਹੜੀਆਂ ਸੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸ਼ੁਰੂ ਕਰਾਈ ਸੀ ਸਿੰਘਾਂ ਨੂੰ ਉਦੋਂ ਭਲਵਾਨੀ ਕਰਾਉਣੀ, ਤਕੜੇ ਕਰਾਉਣੇ, ਜਦ ਆਪਾਂ ਮੁਗਲਾਂ ਨਾਲ ਲੜਦੇ ਸੀ, ਉਸ ਵੇਲੇ ਦੀ ਗੱਲ ਹੈ। ਪਰ ਹੁਣ ਤੁਸੀਂ ਸਾਰਿਆਂ ਨੂੰ ਉਪਰਾਲਾ ਸੰਭਾਲ ਰਹੇ, ਮੈਂ ਤੁਹਾਡੇ ਚਰਨਾਂ 'ਚ ਨਮਸਕਾਰ ਹੈ ਵੀ ਸਾਰੇ ਇਕੱਠਿਆਂ ਨੂੰ ਦੇਖ ਕੇ ਮੈਨੂੰ ਬਹੁਤ ਚੰਗਾ ਲੱਗਦਾ ਵੀ ਆਪਾਂ ਸਾਰੇ ਇਕੱਠੇ ਆ। ਐਵੇਂ ਗੱਲਾਂ ਹੀ ਨੇ ਇਹ ਵੀ ਐ ਜੀ ਫਲਾਨਾ, ਕੁਝ ਨਹੀਂ ਹੈਗਾ।
ਮਤਲਬ ਇਸ ਤਰ੍ਹਾਂ ਦੇ ਮੇਲੇ ਜਿਹੜੇ ਹੋਣੇ ਚਾਹੀਦੇ ਤਾਂ ਪਹਿਲਾਂ ਬਾਜੀਗਰ ਬਾਜੀ ਪਾਉਂਦੇ ਸੀ ਪਿੰਡਾਂ ਦੇ ਵਿੱਚ ਆ ਕੇ ਤੇ ਅੱਜ ਛਿੰਝਾਂ ਹੋ ਰਹੀਆਂ ਨੇ।
ਹਾਂ ਹਾਂ
ਮੁੜ ਦੁਬਾਰਾ ਇਸ ਨੂੰ ਜਿਹੜਾ ਹੈ ਨਵੀਂ ਪੀੜ੍ਹੀ ਨੇ ਸੁਰਜੀਤ ਕੀਤਾ ਇਸ ਚੀਜ਼ ਨੂੰ ਲੈ ਕੇ, ਨਵੀਂ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਮੈਂ ਕਹਿੰਦਾ ਜੀ, ਪਹਿਲਾਂ ਤਾਂ ਧੰਨਵਾਦ ਤੁਹਾਡੇ ਪ੍ਰੈਸ ਵਾਲਿਆਂ ਦਾ, ਤੁਹਾਡੇ ਮੀਡੀਆ ਵਾਲਿਆਂ ਦਾ ਕਿ ਤੁਸੀਂ ਹਰ ਗੱਲ ਦੁਨੀਆ ਤੱਕ ਪਹੁੰਚਾਉਂਦੇ ਹੋ। ਇਹ ਸ਼ੁਕਰਾਨਾ ਕਰਨਾ ਬਹੁਤ ਜ਼ਰੂਰੀ ਹੈ। ਇਹ ਤੁਹਾਡੇ ਲੋਕਾਂ ਦੀ ਆ ਜਿਹੜੀਆਂ ਤੁਸੀਂ ਐਫਰਟ ਕੀਤੀਆਂ ਨੇ, ਇਹਦੇ ਕਰਕੇ ਸਾਰਾ ਕੁਝ ਹੋ ਰਿਹਾ। ਮੈਂ ਇਹੀ ਕਹਿੰਦਾ ਵੀ ਆਪਾਂ ਬਹੁਤ ਚਿਰ ਪਹਿਲਾਂ ਮੈਂ ਗੱਲ ਕਹੀ ਸੀ ਵੀ ਪੰਜਾਬ ਦਾ ਕੁਝ ਨਹੀਂ ਵਿਗੜ ਸਕਦਾ, ਦੇਸ਼ ਦਾ ਕੁਝ ਨਹੀਂ ਵਿਗੜ ਸਕਦਾ। ਦੇਸ਼ ਦੇ ਪੰਜਾਬ ਦੇ ਲੋਕ ਐ ਰਹਿੰਦੇ ਆ, ਜਦ ਕਦੇ ਮਾੜਾ ਟਾਈਮ ਆਉਂਦਾ ਸਾਰੇ ਇਕੱਠੇ ਹੋ ਜਾਂਦੇ ਆ। ਆਹ ਜਿਹੜੀਆਂ ਚੀਜ਼ਾਂ ਨੇ, ਇਹ ਏਕਤਾ ਦਾ ਪ੍ਰਤੀਕ ਹੈ ਵੀ ਜਿੱਥੇ ਆਪਾਂ ਉਸ ਰੱਬ ਦੀ ਗੱਲ ਕਰਦੇ ਆ, ਖੁਦਾ ਦੀ ਗੱਲ ਕਰਦੇ ਆ। ਤੇ ਮੈਂ ਸਮਝਦਾ ਵੀ ਇਹ ਚੀਜ਼ਾਂ ਇੰਨੀਆਂ ਜ਼ਰੂਰੀ ਨੇ, ਖੇਡਾਂ, ਛਿੰਝਾਂ ਸਾਰੀਆਂ, ਔਰ ਇਹ ਹਰ ਪਿੰਡ ਦੇ ਵਿੱਚ ਹੋਣੀਆਂ ਚਾਹੀਦੀਆਂ। ਤੇ ਮੇਰੀ ਇੱਕ ਹੋਰ ਬੇਨਤੀ ਹੱਥ ਜੋੜ ਕੇ ਵੀ ਜਦ ਵੀ ਇਹੋ ਜਿਹਾ ਕੰਮ ਹੋਇਆ ਕਰੇ, ਇੱਕ ਦੂਜੇ ਨਾਲ ਮੋਢਾ ਨਾਲ ਮੋਢਾ ਲਾ ਕੇ ਤੇ ਆਪਾਂ ਇੱਕ ਗੁਲਦਸਤਾ ਪਿਆਰ ਦਾ ਉਦਾਂ ਦਾ ਬਣਾ ਦਿਆ ਜਿਹੋ ਜਿਹਾ ਰੱਬ ਨੇ ਆਪਾਂ ਨੂੰ ਭੇਜਿਆ ਸੀ।
ਇੱਕ ਗੱਲ ਹੋਰ ਕਹਿਣਾ ਚਾਹਾਂਗਾ, ਪੰਜਾਬੀ ਸਿਨੇਮਾ ਦੀ ਅਸੀਂ ਬਚਪਨ ਤੋਂ ਤੁਹਾਨੂੰ ਦੇਖਦੇ ਆ ਰਹੇ ਹਾਂ, ਉਦੋਂ ਪੰਜਾਬੀ ਸਿਨੇਮੇ ਦੀ ਧਾਕ ਸੀਗੀ। ਫਿਰ ਇੱਕ ਦੌਰ ਐਸਾ ਹੈ ਕਿ ਪੰਜਾਬੀ ਸਿਨੇਮਾ ਪਿੱਛੇ ਚਲਾ ਗਿਆ। ਹੁਣ ਮੁੜ ਤੋਂ ਅਜਿਹੀਆਂ ਫਿਲਮਾਂ ਆਈਆਂ, ਬੀਬੀ ਰਜਨੀ ਦੀ ਗੱਲ ਕਰ ਲਈਏ, ਤੁਸੀਂ ਪਹਿਲਾਂ ਵੀ ਅਹ, ਜਦੋਂ ਗੁਰਦੁਆਰਾ ਬਬੌਰ ਸਾਹਿਬ ਪਹੁੰਚੇ ਸੀਗੇ ਉੱਥੇ ਜ਼ਿਕਰ ਕੀਤਾ ਸੀਗਾ, ਅਰਦਾਸ ਫਿਲਮ ਆਈ ਹੈ, ਪੰਜਾਬੀ ਸਿਨੇਮੇ ਨੇ ਮੁੜ ਤੋਂ ਆਪਣੀ ਪੈੜ ਬਣਾਈ ਹੈ ਇੱਕ ਵਾਰੀ, ਨੂੰ ਲੈ ਕੇ ਕੀ ਕਹੋਗੇ? ਨਵੀਂ ਪੀੜ੍ਹੀ ਨੇ ਕਮਾਨ ਸੰਭਾਲ ਲਈ ਹੈ ਹੁਣ ਪੰਜਾਬੀ ਸਿਨੇਮੇ ਦੀ।
ਬਾਈ ਜੀ, ਬੀਬੀ ਰਜਨੀ ਇੱਕ ਐਸੀ ਫਿਲਮ ਹੈ ਜਿਹੜੀ ਮੈਂ ਸਮਝਦਾ ਬੰਦੇ ਨੇ ਨਹੀਂ ਬਣਾਈ, ਇਹ ਉਸ ਰੱਬ ਨੇ ਆਪਣੀ ਕਲਮ ਨਾਲ ਕੁਝ ਐਸੀ ਦਾਸਤਾਨ ਲਿਖੀ ਹੈ ਜਿਹੜੀ ਸਭ ਦੀ ਸਾਂਝੀ ਹੈ, ਸਭ ਦੀ ਸਾਂਝੀ। ਔਰ ਇੱਕੋ ਹੀ ਗੱਲ ਆਪਾਂ ਸਾਰੇ ਕਰਦੇ ਹਾਂ, ਹਰ ਧਰਮ ਦੇ ਵਿੱਚ, ਹਰ ਵਰਗ ਦੇ ਵਿੱਚ, ਹਰ ਜਗ੍ਹਾ ਆਪਾਂ ਕੋਈ ਗੱਲ ਰੱਬ ਦੀ ਕਰਦੇ ਹਾਂ, ਰਾਮ ਦੀ ਕਰਦੇ ਹਾਂ, ਅੱਲਾ ਦੀ ਕਰਦੇ ਹਾਂ, ਤੇ ਉਹ ਸਿਰਫ ਪਿਆਰ ਤੇ ਵਿਸ਼ਵਾਸ ਦਾ ਹੀ ਹੈ। ਆਪਣਾ ਰਿਸ਼ਤਾ ਹੈ, ਆਪਾਂ ਇੱਕ ਪਰਿਵਾਰ ਹੈ। ਮੈਂ ਸਭ ਨੂੰ ਇੱਕ ਪਰਿਵਾਰ ਗਿਣਦਾ, ਕਿਉਂਕਿ ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਬੀਬੀ ਰਜਨੀ ਦੇ ਵਿੱਚ ਮੇਰਾ ਖਿਆਲ ਉਹ ਰੱਬ ਨੇ ਕਿਹਾ ਵੀ ਇੱਕ ਸੰਦੇਸ਼ਾ ਇਹੋ ਜਿਹਾ ਦਿਓ ਜਿਹੜਾ ਸਾਰੇ ਵਾਸਤੇ ਸਾਂਝਾ ਹੋਵੇ। ਇਹੋ ਜਿਹੀ ਫਿਲਮ ਨਾ ਕਦੇ ਪਹਿਲਾਂ ਬਣੀ ਹੈ, ਨਾ ਹੀ ਮੁੜ ਬਣ ਸਕਦੀ ਹੈ। ਮੈਂ ਤਾਂ ਕਿਹਾ ਵੀ ਇਹ ਮੁਗਲ ਆਜ਼ਮ ਹੈ ਪੰਜਾਬੀ ਫਿਲਮ ਦੀ। ਅਰਦਾਸ ਵਰਗੀਆਂ ਫਿਲਮਾਂ ਵੀ ਬਹੁਤ ਵਧੀਆ ਨੇ, ਤਿੰਨ ਅਰਦਾਸਾਂ ਫਿਲਮਾਂ ਆ ਗਈਆਂ, ਬਹੁਤ ਉਪਰਾਲੇ ਹੋ ਰਹੇ ਆ। ਮਹਾਰਾਜ ਕਿਰਪਾ ਕਰੇ, ਏਦਾਂ ਹੀ ਸਾਂਝ ਬਣੀ ਰਵੇ, ਏਦਾਂ ਹੀ ਸਾਡਾ ਸਿਨੇਮਾ ਪ੍ਰਫੁੱਲਤ ਹੁੰਦਾ ਰਹੇ।
ਜਿਸ ਤਰ੍ਹਾਂ ਇਹ ਸਾਡੇ ਤੁਹਾਡੇ ਨਾਲ ਬੈਠੇ ਨੇ ਸਰਪੰਚ ਸਾਹਿਬ, ਇਹਨਾਂ ਨੌਜਵਾਨਾਂ ਨੇ ਕਮਾਂਡ ਸੰਭਾਲੀ ਹੈ, ਵੱਡਾ ਵੱਡਾ ਦੰਗਲ ਕਰਾਇਆ ਹੈ। ਇਹੋ ਜਿਹੇ ਨੌਜਵਾਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਪੰਜਾਬੀ ਵਿਰਸੇ ਨੂੰ ਲੈ ਕੇ, ਇਹਨਾਂ ਦੇ ਕਿਹੋ ਜਿਹੇ ਹੋਰ ਕਦਮ ਹੋਣੇ ਚਾਹੀਦੇ ਅੱਗੇ?
ਜੇ ਪੰਜਾਬ ਜਿਉਂਦਾ ਤਾਂ ਇਹੋ ਜਿਹੇ ਲੋਕਾਂ ਕਰਕੇ ਜਿਉਂਦਾ, ਨਹੀਂ ਤਾਂ ਪੰਜਾਬ ਹੁਣ ਨੂੰ ਕਿਤੇ ਡੁੱਬ ਗਿਆ।
ਪੰਜਾਬ ਦੀ ਸਰਜ਼ਮੀਨ ਇਹੋ ਜਿਹੀ ਹੈ, ਇਹ ਗੁਰੂਆਂ ਦੀ ਧਰਤੀ, ਪੀਰਾਂ ਦੀ ਧਰਤੀ, ਦੇਵੀ ਦੇਵਤਿਆਂ ਦੀ ਧਰਤੀ ਹੈ। ਇਸ ਧਰਤੀ ਦਾ ਕਦੇ ਨੁਕਸਾਨ ਨਹੀਂ ਹੋ ਸਕਦਾ, ਕਿਉਂਕਿ ਇਹੋ ਜਿਹੇ ਨੌਜਵਾਨ ਜੰਮਦੇ ਰਹਿਣੇ ਆ, ਉੱਭਰਦੇ ਰਹਿਣੇ ਆ ਤੇ ਇਹਨਾਂ ਨੇ ਆਪਣੇ ਕੰਮ ਕਰਦੇ ਰਹਿਣੇ ਆ ਤੇ ਤੁਹਾਡੇ ਵਰਗੇ ਬੰਦੇ ਨੇ ਇਹਨਾਂ ਦੀ ਬਾਂਹ ਫੜ ਕੇ ਗਾਹਾਂ ਤੋਰਦੇ ਰਹਿਣਾ। ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ। ਮੇਰੇ ਕੋਲ ਸ਼ਬਦ ਨਹੀਂ ਮੈਂ ਕੀ ਆਖਾਂ, ਪਰ ਮੈਨੂੰ ਖੁਸ਼ੀ ਬੜੀ ਹੋਈ ਹੈ। ਮੈਂ ਪਰਮਾਤਮਾ ਤੇਰਾ ਲੱਖ ਲੱਖ ਸ਼ੁਕਰ ਹੈ, ਤੂੰ ਇਸ ਗਰੀਬ ਨੂੰ ਇਹਨਾਂ ਸਾਰੇ ਦੇ ਦਰਸ਼ਨ ਕਰਾਏ ਆ। ਤੁਸੀਂ ਉਸ ਮਾਲਕ ਦੀ ਸਾਜੀ ਨਵਾਜੀ ਜਿਹੜੀ ਆ ਲੋਕ ਹੋ, ਤੁਹਾਡੇ ਚਰਨਾਂ 'ਚ ਪ੍ਰਣਾਮ ਹੈ, ਕਿਉਂਕਿ ਤੁਹਾਡੇ 'ਚ ਰੱਬ ਦਿਖਦਾ। ਬਸ ਇੰਨੀ ਗੱਲ ਮੈਂ ਕਹਿ ਸਕਦਾ। ਵਾਹਿਗੁਰੂ ਜੀ।
ਬਚਪਨ ਤੋਂ ਨਿਭਾਉਂਦੇ ਆਏ ਜੀ ਤੁਹਾਨੂੰ ਅਸੀਂ। ਸਭ ਜਿਹੜਾ ਕੁਸ਼ਤੀ ਦੰਗਲ ਹੋਇਆ ਤੇ ਕਿੰਨੇ ਪਹਿਲਵਾਨ ਪਹੁੰਚੇ, ਜਿਹੜੀ ਝੰਡੀ ਦੀ ਕੁਸ਼ਤੀ ਹੈ ਕਿਹਨਾਂ ਦਰਮਿਆਨ ਹੋਈ ਤੇ ਅੰਤਿਮ ਨਤੀਜਾ ਕੀ ਰਿਹਾ ਇਸ ਦੇ ਵਿੱਚ?
ਤਕਰੀਬਨ ਜਿਹੜੇ ਅੱਜ ਕੱਲ੍ਹ ਨੂੰ ਆਪਾਂ ਛੱਡ ਦਈਏ ਤਾਂ ਅੱਜ ਸਾਡੇ ਕੋਲ ਦੋ ਸੌ ਤੋਂ ਢਾਈ ਸੌ ਪਹਿਲਵਾਨ ਪੁੱਜਿਆ, ਜਿਸ ਦੇ ਵਿੱਚ ਝੰਡੀ ਦੀਆਂ ਕੁਸ਼ਤੀਆਂ, ਜਿਹੜੀ ਦੋ ਵੱਡੀਆਂ ਕੁਸ਼ਤੀਆਂ ਸੀਗੀਆਂ ਝੰਡੀ ਦੀਆਂ, ਇੱਕ ਲੱਖ ਉਣੰਜਾ ਹਜ਼ਾਰ, ਇੱਕ ਲੱਖ ਉਣੰਜਾ ਹਜ਼ਾਰ ਦੀਆਂ। ਉਹਦੇ ਵਿੱਚ ਜਿਹੜੀ ਪਹਿਲੀ ਝੰਡੀ ਦੀ ਕੁਸ਼ਤੀ ਹੈ ਰਾਜੂ ਰਈਏਵਾਲ ਤੇ ਮਨੀਸ਼ ਖੰਨਾ ਦੌਰਾਨ ਜਿਹੜੀ ਹੋਈ ਹੈ ਸਾਡੀ, ਉਹ ਉਹਦੇ ਵਿੱਚ ਜਿਹੜਾ ਹੈਗਾ ਰਾਜੂ ਰਈਏਵਾਲ ਜੇਤੂ ਰਿਹਾ ਜੀ। ਤੇ ਦੂਜੀ ਜਿਹੜੀ ਝੰਡੀ ਦੀ ਬੜੀ ਕੁਸ਼ਤੀ ਸਾਡੀ ਹੋਈ, ਉਹ ਕਮਲਜੀਤ ਡੂਮਛੇੜੀ ਤੇ ਆਪਣਾ ਚਿਰਾਗ ਜੱਖੇ ਜੱਖੇਵਾਲ ਦੀ ਜਿਹੜੀ ਹੋਈ ਹੈ ਜੀ, ਉਹਦੇ ਵਿੱਚ ਉਹਨਾਂ ਨੇ ਬਰਾਬਰ ਘੁਲੇ, ਵੀਹ ਮਿੰਟ ਪਹਿਲਾਂ ਘੁਲੇ, ਬਿਲਕੁਲ ਬਰਾਬਰ ਰਹੇ ਜੀ। ਆਪਾਂ ਉਹਨਾਂ ਨੂੰ ਵੀਹ ਮਿੰਟ ਤੋਂ ਬਾਅਦ ਪੰਜ ਮਿੰਟ ਫੇਰ ਦਿੱਤੇ ਘੁਲਣ ਲਈ ਤੇ ਉਹ ਫਿਰ ਪੰਜ ਮਿੰਟ ਦੇ ਵਿੱਚ ਵੀ ਬਰਾਬਰ ਰਹੇ। ਉਸ ਤੋਂ ਬਾਅਦ ਦਰਸ਼ਕਾਂ ਦੇ ਕਹਿਣ ਤੇ, ਸਾਰਿਆਂ ਦੇ ਕਹਿਣ ਤੇ ਉਹਨਾਂ ਨੂੰ ਤਿੰਨ ਮਿੰਟ ਫੇਰ ਦਿੱਤੇ ਗਏ, ਫਿਰ ਉਹ ਤਿੰਨ ਮਿੰਟ ਘੁਲੇ ਪਰ ਬਰਾਬਰ ਰਹੇ। ਭਲਵਾਨਾਂ ਦੀ ਅਸੀਂ ਸਿਹਤ ਨੂੰ ਮੱਦੇਨਜ਼ਰ ਰੱਖਦੇ ਹੋਏ, ਸਾਰਾ ਕੁਝ ਦੇਖਦੇ ਹੋਏ ਕਮੇਟੀ ਨੇ ਫੈਸਲਾ ਲਿਆ ਕਿ ਇਹ ਜਿਹੜੀ ਕੁਸ਼ਤੀ ਹੈ ਇਹਨੂੰ ਬਰਾਬਰ ਛੜਾਇਆ ਜਾਵੇ। ਇਸ ਕਰਕੇ ਅਸੀਂ ਉਹ ਕੁਸ਼ਤੀ ਬਰਾਬਰ ਛੁਡਾ ਕੇ ਦੋਨਾਂ ਭਲਵਾਨਾਂ ਨੂੰ ਬਰਾਬਰ ਦੇ ਜਿਹੜੇ ਹੈਗੇ ਸਨਮਾਨ, ਜੋ ਵੀ ਹੈ ਸਾਡੀ ਰਾਸ਼ੀ, ਉਹ ਬਰਾਬਰ ਦਿੱਤੀ ਜਾਵੇਗੀ।
ਇਹ ਜਿਹੜਾ ਦੰਗਲ ਕਰਾਇਆ ਗਿਆ, ਕਿਵੇਂ ਥੋੜਾ ਤਜਰਬਾ ਹੈ? ਲੰਬੇ ਸਮੇਂ ਬਾਅਦ ਸੁਣਿਆ ਕਿ ਖੇੜੇ ਦੇ ਵਿੱਚ ਇਹ ਦੰਗਲ ਹੋਇਆ ਹੈ, ਵੱਡਾ ਦੰਗਲ ਹੋਇਆ ਹੈ, ਕਿਵੇਂ ਤਜਰਬਾ ਹੈ, ਕਿਵੇਂ ਦਾ ਸਹਿਯੋਗ ਮਿਲਿਆ ਹਰ ਪਾਸੇ?
ਤਕਰੀਬਨ ਇਹ ਸਾਡੇ ਸਤਾਰਾਂ ਅਠਾਰਾਂ ਸਾਲ ਬਾਅਦ ਦੰਗਲ ਹੋਇਆ, ਦੋ ਹਜ਼ਾਰ ਸੱਤ 'ਚ ਦੰਗਲ ਹੋਇਆ ਸੀ, ਉਸ ਤੋਂ ਬਾਅਦ ਇਹ ਦੰਗਲ ਦੁਬਾਰੇ ਹੁਣ ਹੋਇਆ ਜੀ। ਬਹੁਤ ਵੱਡਾ ਜਿਹੜਾ ਸਾਨੂੰ ਹੁੰਗਾਰਾ ਲੋਕਾਂ ਵੱਲੋਂ, ਪਿੰਡ ਵਾਸੀਆਂ ਵੱਲੋਂ, ਮਿੱਤਰਾਂ ਸੱਜਣਾਂ ਵੱਲੋਂ ਤੇ ਆਲ ਦੁਆਲੇ ਦੇ ਪਿੰਡਾਂ ਵੱਲੋਂ ਬਹੁਤ ਵੱਡਾ ਹੁੰਗਾਰਾ ਮਿਲਿਆ। ਦੇਖੋ, ਪੈਸੇ ਹਰ ਕੋਈ ਇਕੱਠੇ ਕਰ ਲੈਂਦਾ, ਜਿਹੜੀ ਦਰਸ਼ਕਾਂ ਦਾ ਆਣਾ, ਮੇਲੇ ਨੂੰ ਦੇਖਣਾ, ਜਿਹੜਾ ਭੀੜ ਨੂੰ ਵਧਾਉਣਾ, ਰੌਣਕ ਨੂੰ ਵਧਾਉਣਾ, ਉਹ ਬਹੁਤ ਵੱਡੀ ਗੱਲ ਹੁੰਦੀ। ਮੈਨੂੰ ਨਹੀਂ ਲੱਗਦਾ ਵੀ ਸਾਡੇ ਰੋਪੜ ਜ਼ਿਲ੍ਹੇ 'ਚ ਕਦੇ ਐਡਾ ਇਕੱਠ ਵਾਲਾ ਦੰਗਲ ਹੋਇਆ ਹੋਵੇ। ਤੁਸੀਂ ਤਾਂ ਨਿਊਜ਼ ਵਾਲੇ ਆ, ਘੁੰਮਦੇ ਰਹਿੰਦੇ, ਦੇਖਦੇ ਰਹਿੰਦੇ। ਸਾਨੂੰ ਇੰਨੀ ਆਸ ਨਹੀਂ ਸੀ ਜਿੰਨੇ ਇੱਥੇ ਲੋਕ ਦੇਖਣ ਲਈ ਇਹਨੂੰ ਪਹੁੰਚੇ। ਮੈਂ ਸਾਰੇ ਲੋਕਾਂ ਦਾ, ਆਲ ਦੁਆਲੇ ਦੇ ਪਿੰਡਾਂ ਦਾ, ਦੂਰ ਦੂਰ ਤੱਕ, ਅਸੀਂ ਇਸੇ ਕਰਕੇ ਸਵਾਨ ਨਦੀ ਦੇ ਪੁਲ ਜਿਹੜਾ ਹੈ ਪੰਦਰਾਂ ਦਿਨ ਪਹਿਲਾਂ ਪਾਇਆ ਤਾਂ ਕਿ ਜਿਹੜੇ ਪਾਰਲੇ ਪਿੰਡਾਂ ਦੇ ਲੋਕ ਇੱਥੇ ਆ ਸਕਣ, ਨਹੀਂ ਤਾਂ ਉਹ ਪੁਲ ਅਗਲੇ ਮਹੀਨੇ ਪੈਣਾ ਸੀ। ਸੋ ਪਾਰਲੇ ਪਿੰਡਾਂ ਵੀ ਇੱਥੇ ਆਏ, ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਤਕਰੀਬਨ ਬਹੁਤ ਵਧੀਆ ਸਾਡਾ ਦੰਗਲ ਰਿਹਾ, ਦਸ ਤੋਂ ਪੰਦਰਾਂ ਲੱਖ ਦਾ ਸਾਡਾ ਬਜਟ ਸੀਗਾ। ਬਹੁਤ ਵਧੀਆ ਜਿਹੜਾ ਹੈਗਾ ਸਾਨੂੰ ਸਹਿਯੋਗ ਹਰ ਪਾਸੇ ਤੋਂ ਮਿਲਿਆ ਜੀ।
ਅਖਾੜੇ ਤੋਂ ਤੁਸੀਂ ਬਿਲੋਂਗ ਕਰਦੇ ਹੋ ਤੇ ਅੱਜ ਤੁਸੀਂ ਕੁਸ਼ਤੀ ਦੰਗਲ ਦੇ ਵਿੱਚ ਪਹੁੰਚੇ ਹੋ, ਕਿਵੇਂ ਇੱਥੇ ਲੱਗਿਆ ਤੇ ਯੂਥ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਮੇਰਾ ਨਾਮ ਕਮਲ ਡੂਮਛੜੀ।
ਪੁਲਿਸ ਕਮਿਸ਼ਨਰ ਭਾਰਤ ਕੇਸਰੀ ਪਹਿਲਵਾਨ। ਤੇ ਬਹੁਤ ਵਧੀਆ ਲੱਗਿਆ ਇੱਥੇ ਦੇ, ਅਹ, ਕੁਸ਼ਤੀ ਦੰਗਲ ਦੇ ਵਿੱਚ ਆ ਕੇ ਵੀ ਮੰਨ ਲਓ ਵਧੀਆ ਦਰਸ਼ਕ ਬਹੁਤ ਵਧੀਆ ਆਪਣੇ ਆਰਾਮ ਨਾਲ ਬੈਠੇ, ਟਿਕ ਕੇ ਬੈਠੇ, ਬਹੁਤ ਸੋਹਣਾ ਲੱਗਿਆ। ਜਿਹੜੇ ਇੰਨੇ ਵਜੇ ਤੱਕ ਵੇਟ ਕਰ ਰਹੇ ਉਹਨਾਂ ਨੇ ਭਲਵਾਨਾਂ ਦੀ। ਤੇ ਯੂਥ ਨੂੰ ਇਹੀ ਕਰ ਰਹੇ ਆ ਵੀ ਨਸ਼ੇ ਪੱਤਿਆਂ ਤੋਂ ਦੂਰ ਰਹੋ, ਕੋਈ
ਕਰਤਾ ਕੰਮ ਉਹੀ।
ਵੀ ਕੋਈ ਵੀ ਮੰਨ ਲਓ ਗੇਮ ਹੈ ਜਾਂ ਕੁਝ ਵੀ ਵਧੀਆ ਚੀਜ਼ ਹੈ ਕੋਈ ਵੀ ਲੱਗਦੀ, ਉਹਦੇ ਵੱਲ ਧਿਆਨ ਦਿਓ। ਮੈਂ ਨਹੀਂ ਕਹਿੰਦਾ ਕੁਸ਼ਤੀ ਘੋੜੋ, ਕੁਝ ਵੀ ਕੋਈ ਵੀ ਗੇਮ ਫੜੋ ਹਨਾ, ਉਹਦੇ ਨਾਲ ਬੰਦੇ ਦਾ ਵਧੀਆ ਸਰੀਰ ਬਣਿਆ ਰਹਿੰਦਾ, ਠੀਕ ਰਹਿੰਦਾ ਜੀ।
ਲਾਸਟ ਤੁਹਾਡੀ ਹੋਈ ਸੀ ਫਾਈਨਲ, ਕਿੱਦਾਂ ਦਾ ਰਿਹਾ ਸੀ ਆਪ?
ਹਾਂਜੀ, ਕੁਸ਼ਤੀ ਬਹੁਤ ਵਧੀਆ, ਅੱਧਾ ਘੰਟਾ ਕੁਸ਼ਤੀ ਹੋਈ ਆ, ਬਰਾਬਰ ਹੋਈ ਆ। ਉਹ ਵੀ ਮੁੰਡਾ ਦਿੱਲੀ ਦਾ ਵਧੀਆ ਹਨਾ, ਵੀ ਬਹੁਤ ਵਧੀਆ ਲੱਗਿਆ, ਪਬਲਿਕ ਨੇ ਪਿਆਰ ਕਰਿਆ ਬਹੁਤ ਜ਼ਿਆਦਾ।
ਜਿਸ ਤਰ੍ਹਾਂ ਵਿਰਾਸਤੀ ਖੇਡਾਂ ਸਾਡੀਆਂ ਹੁਣ ਵਿਸਰਦੀਆਂ ਜਾ ਰਹੀਆਂ ਨੇ, ਬੜਾ ਉਪਰਾਲਾ ਕੀਤਾ ਨੌਜਵਾਨ ਪੀੜ੍ਹੀ ਵੱਲੋਂ। ਬਹੁਤ ਵਾਰ ਸ਼ਖਸੀਅਤਾਂ ਨੂੰ ਪਿੰਡਾਂ ਦੇ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਅਜਿਹੇ ਮੇਲੇ ਜਿਹੜੇ ਸਾਡੇ ਵਿਰਾਸਤੀ ਹੁੰਦੇ ਸੀਗੇ ਉਹ ਪਿਛੜਦੇ ਜਾ ਰਹੇ ਨੇ, ਕਿਵੇਂ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ ਇਹਨਾਂ ਨੂੰ ਲੈ ਕੇ?
ਹਾਂਜੀ ਭਾਜੀ, ਇਹ ਦੰਗਲ ਵੀ ਬਹੁਤ ਮੰਨ ਲਓ ਦੇਰ ਬਾਅਦ ਹਟ ਕੇ ਹੋਇਆ ਤੇ ਬਹੁਤ ਵਧੀਆ ਉਪਰਾਲਾ ਕਰਿਆ ਜੋ ਵੀ ਕਰਿਆ ਇਹਨਾਂ ਨੇ। ਵੀ ਹੋਰ ਵੀ ਵੀ ਜਿੱਥੇ ਵੀ ਮੰਨ ਲਓ ਅਹ, ਵੱਡੇ ਪਿੰਡ ਆ ਜਾਂ ਸ਼ਹਿਰ ਆ ਜਾਂ ਉਹਨਾਂ ਦੇ ਵਿੱਚ ਕੋਈ ਨਾ ਕੋਈ ਦੰਗਲ ਕਰਾਓ, ਮੇਲਾ ਕਰਾਓ, ਕੋਈ ਵੀ ਕਰਾਓ, ਕਿਸੇ ਕਬੱਡੀ ਕਰਾ ਲਓ ਛੋਟੀ ਨੈਸ਼ਨਲ ਸਟਾਈਲ ਜਾਂ ਕੁਸ਼ਤੀਆਂ ਕਰਾ ਲਓ, ਵੀ ਮੇਲੇ ਦੇ ਵਿੱਚ ਕੁਛ ਨਾ ਕੁਛ ਕਰਵਾਓ ਵੀ ਬੱਚੇ ਨੂੰ ਅਹ, ਸਹੀ ਸੇਧ ਮਿਲੇ, ਵੀ ਸਹੀ ਆਪਣੇ ਖੇਡਾਂ ਵੱਲ ਲੱਗਣ।
ਪਿੰਡ ਖੇੜੇ ਵਿੱਚ ਅੱਜ ਤੁਸੀਂ ਕੁਸ਼ਤੀ ਕਰਨ ਆਏ ਸੀ, ਕਿੱਦਾਂ ਦਾ ਲੱਗਿਆ ਇੰਤਜ਼ਾਮ?
ਬਹੁਤ ਵਧੀਆ ਇੰਤਜ਼ਾਮ ਲੱਗਿਆ ਜੀ।
ਕਿੱਦਾਂ ਦੇ ਆਏ ਸੀ?
ਭਲਵਾਨ ਵੀ ਬਹੁਤ ਵਧੀਆ ਇਹਨਾਂ ਨੇ ਅਹ, ਮੰਨ ਲਓ ਦਿੱਲੀ, ਹਰਿਆਣਾ, ਜੋ ਵੀ ਸਾਰਿਆਂ ਮੰਨ ਲਓ ਅਹ, ਪੰਜ ਸੱਤ ਸਟੇਟਾਂ ਦੇ ਵਿੱਚ ਭਲਵਾਨ ਸੱਦੇ ਹੋਏ ਸੀ।
ਕਿਹਾ ਵੀ ਇਹ ਤੁਸੀਂ ਸਮਝਦੇ ਹੋ ਵੀ ਇਹ ਜਿਹੜੀ ਕੁਸ਼ਤੀ ਅੱਗੇ ਤੱਕ ਜਾਰੀ ਰਹੇਗੀ, ਨਵੀਂ ਪੀੜ੍ਹੀ ਅੱਗੇ ਕਰੇਗੀ?
ਹਾਂਜੀ, ਬਹੁਤ ਜ਼ਿਆਦਾ ਮੁੰਡੇ ਵੀ ਮੰਨ ਲਓ ਅਹ, ਇਹ ਨਹੀਂ ਹੈ ਵੀ ਕੋਈ ਚੀਜ਼ ਖਤਮ ਨਹੀਂ ਹੁੰਦੀ ਹੁੰਦੀ, ਵੀ ਬਹੁਤ ਜ਼ਿਆਦਾ ਨਵੇਂ ਮੁੰਡੇ ਵੀ ਲੱਗੇ ਆ। ਜਿਹੜਾ ਮੁੰਡਾ ਮੇਰੇ ਨਾਲ ਕੁਸ਼ਤੀ ਹੋਈ ਹੈ, ਇਹਦੀ ਉਮਰ ਵੀ ਸਤਾਰਾਂ ਅਠਾਰਾਂ ਉੱਨੀ ਸਾਲ ਦਾ ਹੋਊਗਾ, ਵੀਹ ਦਾ, ਵੀ ਵਧੀਆ ਹੋ ਰਿਹਾ। ਹੋਰ ਵੀ ਬਹੁਤ ਆਪਣੇ ਪੰਜਾਬ ਦੇ ਮੁੰਡੇ ਵਧੀਆ ਹੋ ਰਹੇ ਆ, ਇਹੋ ਜਿਹੀ ਗੱਲ ਨਹੀਂ। ਠੀਕ ਆ, ਆਪਣੇ ਆਪ ਨੂੰ ਵਧੀਆ ਕਰੋ ਹਨਾ, ਮਿਹਨਤ ਕਰੋ, ਆਪਣੇ ਆਪੇ ਬੁਲੰਦੀ ਮਿਲਦੀ ਹੈ ਹਨਾ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਓਕੇ।
ਅਖਾੜੇ ਤੋਂ ਬਿਲੋਂਗ ਕਰਦੇ ਹੋ, ਅੱਜ ਇੱਥੇ ਆਏ ਹੋ ਕੁਸ਼ਤੀ ਦੰਗਲ ਦੇ ਵਿੱਚ, ਕਿਵੇਂ ਦਾ ਅਰੇਂਜਮੈਂਟ ਲੱਗਿਆ ਤੇ ਕਿਵੇਂ ਦੀ ਕੁਸ਼ਤੀ ਰਹੀ ਤੁਹਾਡੀ? ਸਭ ਤੋਂ ਪਹਿਲਾਂ ਨਾਮ।
नमस्कार जी, सभी से पहले मेरा सभी दर्शकों को राम राम। मेरा नाम चिराग पहलवान है, अखाड़ा जखेवाल, पाला पहलवान जी का अखाड़ा है, बहुत बढ़िया अखाड़ा है। आज दंगल में आए थे, बहुत बढ़िया दंगल होया, बहुत अच्छे से मान सम्मान किया, बहुत अच्छी कुश्ती कराई और बिल्कुल निष्पक्ष कुश्ती कराई गई।
ਅੱਛਾ, ਜਿਸ ਤਰ੍ਹਾਂ ਹੁਣ ਨੌਜਵਾਨ ਪੀੜ੍ਹੀ ਹੈ, ਜਿਸ ਤਰ੍ਹਾਂ ਕਹਿ ਲ ਮੰਨ ਲਈਏ ਕਿ ਕਿਆ ਇਹ ਵੀ ਇਸ ਪਾਸੇ ਨੂੰ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਜਾਂ ਜਿਹੜੇ ਲੈਣਾ ਚਾਹੁੰਦੇ ਨੇ ਉਹ ਕਿਵੇਂ ਇਸ ਦਿਸ਼ਾ ਵੱਲ ਆ ਸਕਦੇ ਨੇ, ਜਿਹੜੇ ਨੌਜਵਾਨ ਇਸ ਪਾਸੇ ਆਉਣਾ ਚਾਹੁੰਦੇ ਨੇ?
वो सबसे पहले तो बच्चे की उम्र से, टाइम से लगाओ उसको। जो छोटी उम्र है पहलवानी की वो सबसे अच्छी रहती है। किसी अच्छे से अखाड़े में छोड़ सकते हैं, बहुत अखाड़े पंजाब में, किसी भी जगह पर छोड़ सकते हैं।
ਸਮੁੱਚੀ ਮੈਨੇਜਮੈਂਟ ਦਾ ਪ੍ਰਬੰਧ ਇੱਥੇ ਕਿਹੋ ਜਿਹਾ ਸੀਗਾ, ਤੁਹਾਨੂੰ ਕਿਵੇਂ ਦਾ ਲੱਗਿਆ ਇਸ ਅਖਾੜੇ? ਬੜੇ ਲੰਬੇ ਸਮੇਂ ਬਾਅਦ ਇੱਥੇ ਅਖਾੜਾ ਹੋਇਆ, ਕਿਵੇਂ ਦਾ ਲੱਗਿਆ ਆ ਕੇ ਤੇ ਪ੍ਰਬੰਧ ਕਿਹੋ ਜਿਹੇ ਸੀਗੇ?
बहुत अच्छा प्रबंध हुआ है जी, बहुत कम देखने को मिलता है ऐसा प्रबंध, मतलब बहुत मज़ा आ गया।
ਫਾਈਨਲ ਵੀ ਤੁਸੀਂ ਖੇ- ਖੇਡੇ ਆਏ ਹੁਣ ਲਾਸਟ ਵਿੱਚ, ਕਿੱਦਾਂ ਦਾ ਲੱਗਿਆ ਤੁਹਾਡਾ ਦੋਨਾਂ ਦਾ ਆਪਸ 'ਚ?
हाँ जी, बहुत बढ़िया लगा।
ਕਾਫੀ ਲੰਮ
कमलजीत पहलवान बहुत सीनियर पहलवान है हमारे से, हम तो बच्चे जैसे हैं उनके।
ਹਾਂ
बहुत अच्छी कुश्ती लगी।
ਨਾ, ਫਿਰ ਵੀ ਤੁਸੀਂ ਵੀ ਟਾਈਮ ਕਾਫੀ ਲਿਆ ਤੁਸੀਂ ਵੀ।
ਤੁਸੀਂ ਕਦ ਤੋਂ ਸ਼ੁਰੂ ਤੁਸੀਂ ਕਦ ਤੋਂ ਸ਼ੁਰੂ ਕੀਤੀ ਕੁਸ਼ਤੀ? ਅੱਜ ਮੌਜੂਦਾ ਉਮਰ ਤੁਹਾਡੀ ਕਿੰਨੀ ਹੈ ਜੀ, ਜੇ ਗੱਲ ਕਰੀਏ ਤਾਂ?
मेरी मौजूदा उम्र जी उन्नीस साल है।
ਮਹਿਜ ਉੱਨੀ ਸਾਲ ਜੀ।
हाँ जी, मैं उन्नीस साल और मैंने बारह तेरह साल के शुरू करी थी।
ਠੀਕ ਹੈ ਜੀ।
धन्यवाद।